ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਲੰਧਰ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਮਾਪਿਆਂ ਦਾ 15 ਸਾਲਾ ਪੁੱਤ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਜੀ ਹਾਂ, ਸਿਰ ਦੇ ਉੱਪਰੋਂ ਦੀ ਟਰੱਕ ਲੰਘ ਗਿਆ ਹੈ, ਟਰੱਕ ਨੇ ਦਰੜ ਕੇ ਰੱਖ ਦਿੱਤਾ ਹੈ। 15 ਸਾਲਾ ਇਹ ਨੌਜਵਾਨ ਪੁੱਤ ਸੀਗਾ ਮਾਪਿਆਂ ਦਾ, ਆਪਣੇ ਚਾਚੇ ਨੂੰ ਰੋਟੀ ਦੇ ਕੇ ਤੜਕਸਾਰ ਹੀ ਵਾਪਸ ਆਪਣੇ ਘਰੇ ਆ ਰਿਹਾ ਸੀ। ਸਕੂਲ ਵਾਲੀ ਵਰਦੀ ਪਾਈ ਹੋਈ ਸੀਗੀ, ਘਰੇ ਆਣ ਕੇ ਤੇ ਬਸਤਾ ਚੱਕ ਕੇ ਤੇ ਸਕੂਲ ਜਾਣਾ ਸੀ, ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। 15 ਸਾਲਾ ਰੌਨਿਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੁਣ ਮਾਪਿਆਂ ਦਾ ਦੁੱਖ ਜਿਹੜਾ ਆ ਉਹ ਦੇਖਿਆ ਨਹੀਂ ਜਾਂਦਾ। ਭੁੱਬਾਂ ਮਾਰ-ਮਾਰ ਕੇ ਇਹ ਮਾਂ ਰੋ ਰਹੀ ਹੈ ਔਰ ਆਪਣੇ ਪੁੱਤ ਨੂੰ ਆਵਾਜ਼ਾਂ ਦੇ ਰਹੀ ਹੈ ਕਿ ਮੇਰੇ ਸੋਹਣਿਆ ਪੁੱਤਾ ਉੱਠ, ਕਿਉਂਕਿ ਅਜੇ 15 ਸਾਲਾ ਇਸ ਦੀ ਉਮਰ ਸੀ ਨੌਜਵਾਨ ਦੀ, ਜਿਹੜਾ ਆਪਣੇ ਚਾਚੇ ਨੂੰ ਰੋਟੀ ਦੇ ਕੇ ਤੇ ਵਾਪਸ ਘਰੇ ਜਾ ਰਿਹਾ ਸੀ। ਸਕੂਲ ਵਾਲੀ ਵਰਦੀ ਪਾਈ ਹੋਈ ਸੀਗੀ, ਤਾਂ ਘਰੇ ਜਾ ਕੇ ਅਜੇ ਆਪਣਾ ਬੈਗ ਚੱਕ ਕੇ ਤੇ ਸਕੂਲ ਜਾਣਾ ਸੀ, ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਟਿੱਪਰ ਦੇ ਨਾਲ ਟੱਕਰ ਹੁੰਦੀ ਹੈ ਔਰ ਜਿਹੜਾ ਟਰੱਕ ਹੈ ਉਹ ਸਿਰ ਦੇ ਉੱਪਰੋਂ ਦੀ ਲੰਘ ਜਾਂਦਾ ਹੈ, ਦਰੜ ਕੇ ਰੱਖ ਦਿੰਦਾ ਹੈ ਇਸ ਨੌਜਵਾਨ ਨੂੰ, ਤਾਂ ਮੌਕੇ ਤੇ ਹੀ ਇਸ ਦੀ ਮੌਤ ਹੋ ਜਾਂਦੀ ਹੈ। ਜਦ ਪਰਿਵਾਰਕ ਮੈਂਬਰਾਂ ਨੇ ਫੋਨ ਲਾਇਆ ਕਿ ਕਾਫੀ ਟਾਈਮ ਹੋ ਗਿਆ ਹੈ, ਰੋਟੀ ਦੇ ਕੇ ਅਜੇ ਘਰ ਵਾਪਸ ਕਿਉਂ ਨਹੀਂ ਆਇਆ, ਉਸ ਦਾ ਸਕੂਲ ਜਾਣ ਦਾ ਟਾਈਮ ਜਿਹੜਾ ਉਹ ਹੁੰਦਾ ਜਾ ਰਿਹਾ ਹੈ। ਤਾਂ ਜਦੋਂ ਮਾਪਿਆਂ ਨੇ ਫੋਨ ਕਰਨਾ ਸ਼ੁਰੂ ਕੀਤਾ ਤਾਂ ਫੋਨ ਚੱਕਿਆ ਨਹੀਂ, ਬਾਰ-ਬਾਰ ਫੋਨ ਕੀਤਾ ਤਾਂ ਜਿਹੜੇ ਆਸ-ਪਾਸ ਲੋਕ ਖੜੇ ਹੋਏ ਸੀ ਹਾਦਸੇ ਤੋਂ ਬਾਅਦ ਉਹਨਾਂ ਨੇ ਫੋਨ ਚੱਕਿਆ, ਤਾਂ ਜਦੋਂ ਇਹ ਕਿਹਾ ਕਿ ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋ ਚੁੱਕਿਆ ਹੈ, ਤਾਂ ਜਦੋਂ ਪਰਿਵਾਰਕ ਮੈਂਬਰ ਉੱਥੇ ਪਹੁੰਚੇ ਹੈ, ਲਾਸ਼ ਦੇਖੀ ਹੈ, ਤਾਂ ਭੁੱਬਾਂ ਮਾਰ ਕੇ ਮਾਂ-ਪਿਓ ਜਿਹੜਾ ਆ ਉਹ ਰੋਣ ਲੱਗ ਪਿਆ। ਤੜਕਸਾਰ ਹੀ ਹਾਦਸਾ ਵਾਪਰਿਆ ਹੈ। ਕਾਲਾ ਸੰਘਿਆ ਰੋਡ ਤੇ ਇਹ ਵੱਡੀ ਵਾਰਦਾਤ ਹੋਈ ਹੈ। ਟਰੱਕ ਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਟਰੱਕ ਦਾ ਟਾਇਰ ਜਿਹੜਾ ਉਹ ਸਿਰ ਦੇ ਉੱਪਰੋਂ ਦੀ ਲੰਘ ਚੁੱਕਿਆ ਹੈ ਔਰ ਪੂਰਾ ਸਿਰ ਜਿਹੜਾ ਉਹ ਫਿਸ ਚੁੱਕਿਆ ਹੈ ਇਸ ਨੌਜਵਾਨ ਦਾ। 15 ਕੁ ਸਾਲ ਇਸ ਦੀ ਉਮਰ ਸੀ। ਆਪਣੇ ਚਾਚੇ ਨੂੰ ਰੋਟੀ ਦੇ ਕੇ ਵਾਪਸ ਘਰੇ ਆ ਰਿਹਾ ਸੀ, ਸਕੂਲ ਵਾਲੀ ਵਰਦੀ ਪਾਈ ਹੋਈ ਸੀਗੀ ਔਰ ਬਾਅਦ ਦੇ ਵਿੱਚ ਇਸਨੇ ਸਕੂਲ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਮਨਹੂਸ ਖਬਰ ਹੈ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸੁਣਨੀ ਪਈ ਕਿ ਉਹਨਾਂ ਦਾ ਪੁੱਤ ਜਿਹੜਾ ਆ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਹੁਣ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਉਸ ਮਾਂ ਦਾ ਵਿਰਲਾਪ ਦੇਖਿਆ ਨਹੀਂ ਜਾਂਦਾ ਜਿਹੜੀ ਸੜਕ ਤੇ ਬੈਠ ਕੇ ਭੁੱਬਾਂ ਮਾਰ ਕੇ ਰੋ ਰਹੀ ਹੈ ਤੇ ਆਪਣੇ ਪੁੱਤ ਦੀ ਲਾਸ਼ ਦੇਖ ਕੇ ਉਹਨੂੰ ਆਵਾਜ਼ਾਂ ਮਾਰ ਰਹੀ ਹੈ।
ਮਾਮਲਾ, ਬੱਚਾ ਸਰ ਸਕੂਲੇ ਜਾ ਰਿਹਾ ਸੀਗਾ ਜੀ। ਉਧਰੋਂ ਕੋਈ ਟਰੱਕ ਆਇਆ, ਟਰੱਕ ਨੇ ਆਪਣਾ ਫੇਟ ਮਾਰੀ ਹੈ ਜੀ। ਤੇ ਉਹਦਾ ਸਿੱਧੇ ਆਪਣਾ ਸਿਰ ਆ ਗਿਆ, ਉਹ ਡੈਥ ਹੋ ਗਈ। ਕਾਫੀ ਕਾਫੀ ਜੀ ਹੈਗੀ।
ਸਰ, ਟਰੱਕ ਵਾਲਾ ਕਾਬੂ
ਜਾਮ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਇਹਦਾ ਕੀ ਕਾਰਨ ਹੈ?
ਸਾਰੇ ਆਪਣੇ ਚੱਲਦੀ ਵੀ ਤਫਤੀਸ਼ ਚੱਲਦੀ ਵੀ, ਤਫਤੀਸ਼ ਬਾਤ।
ਟਰੱਕ ਵਾਲਾ ਕਾਬੂ ਕਰ ਲਿਆ ਸਰ?
ਤਫਤੀਸ਼ ਚੱਲਦੀ ਪਈ ਹੈ ਜੀ।
ਸਰ, ਲੈ ਕੇ ਤਾਂ ਗਏ ਸੀ ਉਹਨਾਂ ਨੂੰ ਪੁਲਿਸ ਵਾਲੇ?
ਸਰ, ਤਫਤੀਸ਼ ਚੱਲਦੀ ਤਫਤੀਸ਼ ਚੱਲਦੀ ਪਈ ਹੈ ਜਿਹੜੀ ਹੈਗੀ, ਬਾਕੀ
ਪੁਲਿਸ ਵਾਲੇ ਲੈ ਕੇ ਗਏ ਸੀਗੇ। ਦੱਸੋ ਨਾ ਉੱਥੇ ਹੈਗੇ ਕਿੱਥੇ ਹੈਗਾ ਥਾਣੇ?
ਟਰੱਕ ਕਿੱਥੇ ਹੈ ਜੀ?
ਸਰ, ਟਰੱਕ ਕਬਜ਼ੇ 'ਚ ਆ ਗਿਆ ਜੀ?
ਤਫਤੀਸ਼ ਚੱਲਦੀ ਪਈ ਸਰ।
ਤਫਤੀਸ਼ ਚੱਲਦੀ ਪਈ ਆ, ਤਫਤੀਸ਼ ਮੁਕੰਮਲ ਕਰਕੇ ਤੁਹਾਨੂੰ ਸਾਰੇ ਜਿਹੜੇ ਹੈਗੇ ਆ ਦੱਸ ਦਿੱਤੀ ਹੈ।
ਤੇ ਮੈਂ ਬਸਤੀ ਸ਼ੇਖ ਦਾ ਰਹਿਣ ਵਾਲਾ ਹੈਗਾ।
ਜੀ।
ਐਕਚੁਅਲੀ ਗੱਲ ਇੱਦਾਂ ਹੀ, ਮੇਰਾ ਭਰਾ ਚੱਲਾ ਸੀ, ਰੋਟੀ ਦੇਣ ਚੱਲਾ ਸੀ ਚਾਚਾ ਜੀ ਨੂੰ ਆਪਣੇ ਇੱਧਰ ਘਰ ਵੱਲ, ਤੇ ਯਕਦਮ ਪਤਾ ਨਹੀਂ ਕੀ ਹੋਇਆ, ਐਕਸੀਡੈਂਟ ਹੋਇਆ। ਟਰੱਕ ਵਾਲੇ ਨੇ ਗੱਡੀ ਚੜ੍ਹਾ ਦਿੱਤੀ ਸੀ ਡਾਇਰੈਕਟ ਉਹਦੇ ਉੱਤੇ। ਤੇ ਮੌਕੇ ਤੇ ਮੈਂ ਸੀਗਾ ਨਹੀਂ, ਤੇ ਮਾਤਾ ਕਹਿੰਦੇ ਪਏ ਸੀਗੇ ਹਾਲੇ ਤੱਕ ਮੁੰਡਾ ਆਇਆ ਕਿਉਂ ਨਹੀਂ ਹੈ, ਜਾ ਕੇ ਚੈੱਕ ਕਰਕੇ ਆ, ਫੋਨ ਵੀ ਨਹੀਂ ਚੱਕਦਾ ਪਿਆ ਹੈਗਾ। ਤੇ ਜਦੋਂ ਫੋਨ ਫਾਨ ਕੀਤਾ, ਦੋ ਵਾਰੀ ਬਿਜ਼ੀ ਆ, ਤੀਜੀ ਵਾਰੀ ਫੋਨ ਕੀਤਾ ਤੇ ਕਿਸੇ ਭਾਈ ਨੇ ਫੋਨ ਚੱਕਿਆ ਸੀਗਾ ਤੇ ਉਹਨਾਂ ਨੇ ਦੱਸਿਆ ਕਿ ਇਹ ਤੁਸੀਂ ਉਹਦੇ ਭਰਾ ਬੋਲਦੇ? ਮੈਂ ਕਿਹਾ ਹਾਂਜੀ, ਭਰਾ ਬੋਲਦੇ ਵੇ। ਤੇ ਉਹਨਾਂ ਦਾ ਕਹਿੰਦੇ ਫਟਾਫਟ ਆਇਓ ਚੁੰਗੀ ਦੇ ਕੋਲ, ਤੁਹਾਡੇ ਭਰਾ ਦਾ ਐਕਸੀਡੈਂਟ ਹੋਇਆ ਹੈਗਾ। ਤੇ ਤਾਂ ਜਾ ਕੇ ਫਿਰ ਆ ਕੇ ਦੇਖਿਆ ਤੇ ਮੌਕੇ ਡੈੱਡ ਬੋਡੀ ਪਈ।
ਕੀ ਨਾਂ ਕੀ ਸੀ ਭਾਜੀ ਬੱਚੇ ਦਾ?
ਰੋਨਿਤ ਨਾਮ ਆ ਭਾਈ।
ਅੱਛਾ, ਕਿੱਥੇ ਦੇ ਰਹਿਣ ਵਾਲੇ ਸੀ?
ਬਸਤੀ ਸ਼ੇਖ ਜਲੰਧਰ।
ਤੇ ਸਕੂਲੇ ਕਿਹੜੇ ਪੜ੍ਹਦਾ ਸੀ ਇਹ?
ਭਾਈ ਸਨਾਤਨ ਧਰਮ ਦੇਵੀ ਸਾਹਿਬ ਪੜਦਾ ਸੀਗਾ ਆਪਣਾ।
ਡੇਵਿਸ ਜਾਈ।
ਹਾਂਜੀ।
ਠੀਕ।
ਮਤਲਬ ਕਿ ਪੈਦਲ ਜਾ ਰਹੇ ਸੀਗੇ?
ਨਹੀਂ ਸਰ, ਐਕਟਿਵਾ ਤੇ ਜਾ ਰਹੇ ਸੀਗੇ।
ਐਕਟਿਵਾ ਤੇ ਜਾ ਰਹੇ ਸੀ।
ਹਾਂਜੀ।